ਮੇਰਾ ਨਾਮ ਵਿਜੇ ਕੁਮਾਰ ਐਕਸਾਈਜ਼ ਇਨਸਪੈਕਟਰ ਫਤਿਹਗੜ ਜੁੜੀ ਸਰਕਲ ਅੱਜ ਸਾਨੂੰ ਸੀਕ੍ਰੀਟ ਇਨਫੋਰਮੇਸ਼ਨ ਮਿਲੀ ਸੀ ਕਿ ਪਿੰਡ ਖਦੀਬ ਦੇ ਵਿੱਚ ਨਜਾਇਜ਼ ਅਲਕੋਹਲ ਮਿਲੀ ਹੈ ਤੇ ਲਾਨ ਮਿਲੀ ਹੈ ਜਿਹਦੇ ਅਸੀਂ ਜਾ ਕੇ ਮਤਲਬ ਰਿਕਵਰੀ ਕੀਤੀ ਹੈ ਲਾਨ ਦੀ ਜਿਹੜੀ ਸਰਕਾਰੀ ਪ੍ਰਾਇਮਰੀ ਸਕੂਲ ਦੀ ਛੱਤ ਤੋਂ ਮੈਨੂੰ ਸਾਨੂੰ 60 ਲੀਟਰ ਦੇ ਕਰੀਬ ਲਾਨ ਬਰਾਮਦ ਹੋਈ ਹੈ ਤੇ ਇੱਕ ਪਿੰਡ ਖਦੀਬ ਦੇ ਇੱਕ ਖਾਲੀ ਪਲਾਟ ਦੇ ਵਿੱਚ ਜਿੱਥੇ ਭੰਗ ਵਗੈਰਾ ਵਿਚਾਰੀਆਂ ਜੜੀ-ਬੁੱਡੀਆਂ ਸਿਰ ਹੋਗੀਆਂ ਸੀਗੀਆਂ ਉੱਥੇ 20 ਲੀਟਰ 25 ਲੀਟਰ ਦਾ ਸਾਨੂੰ ਜਿਹੜਾ ਪਲਾਸਟਿਕ ਦਾ ਕੈਨ ਪ੍ਰਾਪਤ ਹੋਇਆ ਜਿਹਦੇ ਚ ਅਲਕੋਹਲ ਪਾਈ ਗਈ ਹੈ ਹੋਲ ਵੀ ਇੱਕ ਤੰਦੇ ਸ਼ਰਾਬ ਦਾ ਜਿਹੜਾ ਸਟਾਰਟਿੰਗ ਜਿਹੜਾ ਮਟੀਰੀਅਲ ਹੁੰਦਾ ਹੈ ਸਪਿਰਿਟ ਹੁੰਦੀ ਹੈ ਉਹ ਹੁੰਦੀ ਹੈ ਲੇਕਿਨ ਇਹਨੂੰ ਡਿਲੀਊਟ ਕਰਕੇ ਸ਼ਰਾਬ ਬਣਾਈ ਜਾਂਦੀ ਹੈ ਲੇਕਿਨ ਅਗਰ ਇਸ ਨੂੰ ਡਾਇਰੈਕਟਲੀ ਅਸੀਂ ਕੰਜ਼ਿਊਮ ਕਰਦੇ ਹਾਂ ਤੇ ਫਿਰ ਮੌਤ ਹੋ ਵੀ ਸਕਦੀ ਹੈ ਕਿਉਂਕਿ ਇਹਦੀ ਕੋਈ ਡਿਗਰੀ ਜਿਹੜੀ ਹੈ ਉਹ ਬਹੁਤ ਜ਼ਿਆਦਾ ਹੁੰਦੀ ਹੈ ਇਹ ਜਿਹੜੇ ਤੁਹਾਡੇ ਨਜਾਇਜ਼ ਬੰਦੇ ਆ ਪਿੰਡ ਦੇ ਜਿਹੜੇ ਨਜਾਇਜ਼ ਸ਼ਰਾਬ ਵੇਚਦੇ ਆ ਤੇ ਉਹਨਾਂ ਵੱਲੋਂ ਰੱਖੀ ਗਈ ਹੋਈਗੀ ਇਹਨਾਂ ਸ਼ਰਾਬ ਜਿਹੜੀ ਪਾਣੀ ਨਾਲ ਮਿਕਸ ਕਰਕੇ ਬਣਦੀ ਹੈ ਜੀ ਕੋਈ ਪੱਟੀ ਵਗੈਰਾ ਨਹੀਂ ਲਗਾਉਣੇ ਬਣਦੀ ਪਤਾ ਲੱਗਾ ਕਿੰਨਾ ਦੀ ਨਹੀਂ ਉਹ ਆਪਣੇ ਅਸੀਂ ਜਿਹੜਾ ਥਾਣਾ ਸ ਉਹ ਅੰਡਰ ਵੈਰੀਫਿਕੇਸ਼ਨ ਹੈ ਉਹ ਕਰਨਗੇ ਇਹੋ ਜਿਹੜੀ ਪ੍ਰਾਪਤੀਆਂ ਹੁੰਦੀਆਂ ਰਹਿੰਦੀਆਂ ਇੱਥੇ ਵਸ ਨਹੀਂ ਹੋਈ ਹੈ ਪਹਿਲੇ ਸਿਰੋਂ ਲੇਕਿਨ ਛੋਟੇ ਮੋਟੇ ਜਿਹੜੇ ਸ਼ਰਾਬ ਜਿਹੜੀ ਫੜੀ ਜਾਂਦੀ ਹੈ ਦੇਖੋ ਜਿਹੜੇ ਗਲਤ ਬੰਦੇ ਉਹਨਾਂ ਨੂੰ ਪ੍ਰੋਬਲਮ ਹੁੰਦੀ ਹੈ ਜਿਹੜੇ ਕਰਨ ਵਾਲੇ ਉਹਨਾਂ ਨੂੰ ਪ੍ਰੋਬਲਮ ਹੋਏਗੀ ਕਿਉਂਕਿ ਉਹਨਾਂ ਨੂੰ ਇਹ ਹੈ ਵੀ ਅਸੀਂ ਕੰਮ ਕਰਦੇ ਰਹੀਏ ਤੇ ਨਜਾਇਜ਼ ਜਿਹੜਾ ਸ਼ਰਾਬ ਵੇਚ ਕੇ ਜਿਹੜੇ ਬੰਦਿਆਂ ਨੂੰ ਗਲਤ ਤਰੀਕੇ ਨਾਲ ਜਿਹੜਾ ਸ਼ਰਾਬ ਵੇਚ ਕੇ ਜਿਹੜਾ ਉਹਨਾ ਕਮਾਈ ਕਰ ਸਕਦੇ ਹੋ ਲੋਕਾਂ ਦੀ ਸਦੈਵ ਜੀ ਇਹ ਇਨਫੋਰਮੇਸ਼ਨ ਮਿਲ ਗਈ ਹੈਨ ਸਾਈ ਅਕਸਾਈਜ਼ਰ ਫੈਕਟਰੀ ਵੱਲੋਂ ਕਿ ਇੱਥੇ ਹੀ ਰੇਡ ਕਰਦੇ ਉਹ ਨਾਲ ਅਹੀ ਆਏ ਇਕਤੀ ਪਿੰਡ ਚ ਵੇਖਿਆ ਵਾ ਇੱਕ ਸਕੂਲ ਦੇ ਸਾਥ ਉਪਰ 60 ਲੀਟਰ ਲਾਂ ਦਾ ਕੈਨ ਪਿਆ ਹੋਇਆ ਵਾ ਇਹ ਇੱਕ ਪਲਾਟ ਹੈ ਇੱਥੇ ਖਾਲੀ ਜਗ੍ਹਾ ਇਕਤੀ ਪਿੰਡ ਚ ਭੰਗਰ ਵਿੱਚ ਜਿਹੜੀ ਬੁਟਿਆ ਦੇ ਪਈ ਹੋਇਆ ਇੱਕ ਕੈਨ ਆ ਜਿਹਦੇ ਵਿੱਚ 30 ਕਿਜੀ ਦੇ ਕਰੀਬ ਅਲਕੋਹਲ ਹੈ ਜਿੱਤੇ ਕਾਰਵਾਈ ਕੀਤੀ ਜਾ ਰਹੀ ਹੈ ਬੰਦਿਆ ਦਾ ਬੰਦਾ ਚੇਸ ਕਰਕੇ ਕਿਸੇ ਤੇ ਲਈਏ ਕਾਰਵਾਈ ਫੇਰ ਵੀ ਤਫਤੀਸ਼ ਕਰਕੇ ਇਹਨਾਂ ਨਾਮ ਲੜ ਕੀਤਾ ਜਾਏਗਾ ਬੰਦਿਆ ਨੂੰ ਇਹ ਜਿਹੜੀ ਅਲਕੋਹਲ ਹਾਂਜੀ ਇਹ ਜਿਹੜੀ ਰਿਕਾਰਡ ਹੈ ਨਾ ਬੰਦੇ ਜ਼ਿਆਦਾ ਡੋਜ਼ ਪੀ ਕੇ ਮਰ ਵੀ ਸਕਦੇ ਆ ਜੀ ਜ਼ਹਿਰੀਲੀ ਹੁੰਦੀ ਹੈ ਹਾਂਜੀ ਜ਼ਹਿਰੀਲੀ ਹੁੰਦੀ ਹੈ ਇਹ ਇਹ ਬੈਨ ਆ ਜੀ ਹਾਂਜੀ ਬੈਨ ਆ ਜੀ ਇਹ ਖਰਾਬ ਦੇ ਜਿਹੜੀ ਖਰਾਬ ਬਣਾ ਕੇ ਵੇਚ ਨਾਲ ਬੈਨ ਆ